ਪੰਜਾਬ ਵਿਧਾਨ ਸਭਾ ਚੋਣਾਂ ਦਾ ਐਲਾਨ ਹੋ ਚੁੱਕਿਆ। 4 ਫਰਵਰੀ ਨੂੰ ਸੂਬੇ ਦੇ ਵਿੱਚ ਵੋਟਾਂ ਪੈਣਗੀਆਂ। ਤਿੰਨ ਪਾਰਟੀਆਂ ਇਸ ਵਾਰ ਚੋਣ ਮੈਦਾਨ ਦੇ ਵਿੱਚ ਮੁੱਖ ਤੌਰ ਤੇ ਨਿਤਰੀਆਂ ਹੋਈਆਂ ਨੇ ਔਰ ਨਵੀਆਂ ਚੁਣੀਆਂ ਜਾਣ ਵਾਲੀਆਂ ਪਾਰਟੀਆਂ ਤੋਂ ਪੰਜਾਬ ਦੇ ਲੋਕਾਂ ਨੂੰ, ਹਰ ਵਰਗ ਨੂੰ ਆਪੋ ਆਪਣੇ ਪੱਧਰ ਤੇ ਆਸਾਂ ਹੁੰਦੀਆਂ ਨੇ। ਕਿਸਾਨ ਵਰਗ ਨੂੰ ਆਪਣੀਆਂ ਆਸਾਂ, ਪੇਸ਼ੇਵਰ ਵਰਗ ਨੂੰ ਆਪਣੀਆਂ ਆਸਾਂ ਹੁੰਦੀਆਂ ਨੇ, ਪਰ ਪੰਜਾਬ ਪੰਜਾਬੀ ਤੇ ਪੰਜਾਬੀਅਤ ਦੇ ਨਾਮ ਨਾਲ ਬਣਿਆ। ਆਖਿਰਕਾਰ ਪੰਜਾਬ ਦੀਆਂ ਸਰਕਾਰਾਂ ਤੋਂ ਪੰਜਾਬੀ ਕੀ ਮੰਗਦੀ ਹੈ, ਇਸ ਬਾਰੇ ਸਾਡੇ ਨਾਲ ਖਾਸ ਗੱਲਬਾਤ ਕਰਨ ਦੇ ਲਈ ਸਰਕਾਰੀ ਕਾਲਜ ਚੰਡੀਗੜ੍ਹ ਵਿਖੇ ਸੋਸ਼ੀਓਲੋਜੀ ਦੇ ਪ੍ਰੋਫੈਸਰ ਪ੍ਰੋਫੈਸਰ ਪੰਡਿਤ ਰਾਓ ਧਨੇਰਵਰ ਜੀ ਜੁੜ ਚੁੱਕੇ ਨੇ, ਜੋ ਕਿ ਪੰਜਾਬੀ ਨੂੰ ਬਚਾਉਣ ਦੇ ਲਈ ਖਾਸ ਉਪਰਾਲੇ ਕਰ ਰਹੇ ਨੇ ਔਰ ਇਹਨਾਂ ਦੇ ਉਪਰਾਲਿਆਂ ਬਾਰੇ ਸਾਰੀ ਦੁਨੀਆ ਜਾਣਦੀ ਹੈ। ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ABP Sanjha ਨਾਲ ਗੱਲਬਾਤ ਕਰਨ ਲਈ। ਸੋ ਸਰਕਾਰਾਂ ਤੋਂ ਪੰਜਾਬੀ ਕੀ ਉਮੀਦ ਕਰਦੀ ਹੈ? ਪੰਜਾਬੀ ਨੂੰ ਬਚਾਉਣ ਦੇ ਲਈ ਕੀ ਉਪਰਾਲੇ ਇੱਕ ਸਰਕਾਰ ਵੱਲੋਂ ਹੋਣੇ ਚਾਹੀਦੇ ਨੇ?
ਜੀ, ਪੰਜਾਬੀ ਭਾਸ਼ਾ ਭਾਵੇਂ ਕੋਈ ਵੀ ਭਾਸ਼ਾ, ਉਸ ਸਟੇਟ ਦੀ ਭਾਸ਼ਾ ਨੂੰ ਬਚਾਉਣ ਲਈ ਸਰਕਾਰ ਦੀ ਬਹੁਤ ਮਹੱਤਵਪੂਰਨ ਪ੍ਰਾਥਮਿਕ ਕੰਮ ਹੁੰਦੀ ਹੈ ਭਾਸ਼ਾ ਨੂੰ ਬਚਾਉਣ ਲਈ। ਤੇ ਸਰਕਾਰ ਵੱਲੋਂ ਇਹ ਉਮੀਦ ਰੱਖਾ ਜਾ ਸਕਦਾ ਹੈ ਕਿ ਪੰਜਾਬੀ ਭਾਸ਼ਾ ਦੀ ਸੱਭਿਆਚਾਰ ਸਤਿਕਾਰ ਕਰਨ ਲਈ ਇਹੋ ਜਿਹਾ ਇੱਕ ਅਨੁਵਾਦ ਕੇਂਦਰ ਸਟੇਟ ਲੈਵਲ ਤੇ ਬਣਾਉਣ ਦੀ ਲੋੜ ਹੈ, ਜੋ ਵੀ ਸਰਕਾਰ ਬਣੇਗੀ ਬਾਅਦ ਵਿੱਚ, ਕਿਉਂਕਿ ਅਮੀਰ ਖਜ਼ਾਨਾ, ਅਮੀਰ ਸੱਭਿਆਚਾਰ, ਪੰਜਾਬੀ ਸੱਭਿਆਚਾਰ ਦੁਨੀਆ ਦੇ ਹਰ ਭਾਸ਼ਾ ਵਿੱਚ ਅਨੁਵਾਦ ਕੇਂਦਰ, ਅਨੁਵਾਦ ਹੋਣ ਦੀ ਲੋੜ ਹੈ। ਪੰਜਾਬ ਵਿੱਚ ਅਨੁਵਾਦ ਕੇਂਦਰ ਨਹੀਂ ਹੈ। ਜਿੱਤਣ ਵਾਲੀ ਕੋਈ ਵੀ ਸਰਕਾਰ ਹੋਵੇ, ਪੰਜਾਬੀ ਭਾਸ਼ਾ ਦੀ ਸਤਿਕਾਰ ਕਰਕੇ ਪੰਜਾਬੀ ਸੱਭਿਆਚਾਰ ਭਾਸ਼ਾ ਨੂੰ ਪ੍ਰਫੁੱਲਤ ਕਰਨ ਲਈ ਇਹੋ ਜਿਹਾ ਅਨੁਵਾਦ ਕੇਂਦਰ ਖੋਲ੍ਹਣ ਦੀ ਲੋੜ ਹੈ ਵੱਡੀ ਪੱਧਰ ਤੇ।
ਜੀ ਜੀ ਪ੍ਰੋਫੈਸਰ, ਬਹੁਤ ਵਧੀਆ ਡਿਮਾਂਡ ਹੈਗੀ ਹੈ ਪੰਜਾਬੀ ਨੂੰ ਪ੍ਰਫੁੱਲਿਤ ਕਰਨ ਦੇ ਲਈ। ਸੋ ਦੱਸ ਦਈਏ ਕਿ ਪ੍ਰੋਫੈਸਰ ਸਾਹਿਬ ਕਰਨਾਟਕ ਨੂੰ ਬਿਲੋਂਗ ਕਰਦੇ ਨੇ, ਪਰ ਪੰਜਾਬ ਦੇ ਵਿੱਚ ਚੰਡੀਗੜ੍ਹ ਦੇ ਵਿੱਚ 2003 ਤੋਂ ਇੱਥੇ ਰਹਿ ਰਹੇ ਨੇ ਔਰ ਪੰਜਾਬੀ ਨੂੰ ਬਹੁਤ ਚੰਗੇ ਤਰੀਕੇ ਨਾਲ ਪ੍ਰਫੁੱਲਿਤ ਕਰ ਰਹੇ ਨੇ, ਜਿਸ ਦੇ ਬਹੁਤ ਵਧੀਆ ਨਤੀਜੇ ਵੀ ਸਾਹਮਣੇ ਆ ਚੁੱਕੇ ਨੇ। ਸੋ ਪ੍ਰੋਫੈਸਰ ਸਾਹਿਬ, ਜਿਸ ਤਰ੍ਹਾਂ ਆਪਣੇ ਅਨੁਵਾਦ ਕੇਂਦਰ ਦੀ ਗੱਲ ਕੀਤੀ ਹੈ, ਤੁਸੀਂ ਪੰਜਾਬੀ ਦੇ ਵਿੱਚ ਪੁਸਤਕਾਂ ਵੀ ਲਿਖ ਚੁੱਕੇ ਹੋ ਔਰ ਪੰਜਾਬੀ ਲੇਖਕਾਂ ਨੂੰ ਮਾਨ ਸਨਮਾਨ ਦੇਣ ਦੇ ਵਿੱਚ ਸਰਕਾਰ ਕਿੰਨੀ ਕੁ ਪਹਿਲ ਕਰਦੀ ਹੈ, ਕਿਸ ਤਰ੍ਹਾਂ ਦੇ ਉਪਰਾਲੇ ਕਰ ਰਹੀ ਹੈ ਜਾਂ ਉਹਦੇ ਵਿੱਚ ਕੀ ਸੁਧਾਰ ਹੋਣਾ ਚਾਹੀਦਾ, ਤੁਸੀਂ ਕੀ ਮੰਨਦੇ ਹੋ?
ਮੈਨੂੰ ਲੱਗਦਾ ਹੈ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਲੇਖਕਾਂ ਨੂੰ ਸਤਿਕਾਰ ਤਾਂ ਦਿੰਦੇ ਨੇ, ਪਰ ਤੁਸੀਂ ਜੇਕਰ ਕਰਨਾਟਕ ਦੇ ਨਾਲ ਤੁਲਨਾ ਕਰਕੇ ਦੇਖੋਗੇ ਤਾਂ ਬਹੁਤ ਪਿੱਛੇ ਹੈ ਪੰਜਾਬ, ਕਿਉਂਕਿ ਕਰਨਾਟਕ ਦੇ ਵਿੱਚ ਹੁਣ ਤੱਕ ਕੰਨੜ ਭਾਸ਼ਾ ਲਈ 8 ਗਿਆਨਪੀਠ ਪੁਰਸਕਾਰ ਮਿਲ ਚੁੱਕੇ ਨੇ, 8। ਮੈਂ ਪੁੱਛਦਾ ਹਾਂ, ਪੰਜਾਬੀ ਭਾਸ਼ਾ ਇੰਨੀ ਅਮੀਰ ਖਜ਼ਾਨਾ ਹੈ, ਸਿਰਫ ਡੇਢ ਕਿਉਂ? ਇੱਕ ਅੰਮ੍ਰਿਤਾ ਪ੍ਰੀਤਮ ਨੂੰ ਮਿਲਿਆ ਹੈ ਜੀ ਪੂਰਾ, ਦੂਜੀ ਗੁਰਦਿਆਲ ਸਿੰਘ ਜੀ ਕਿਸੇ ਨਾਲ ਸਾਂਝਾ ਕੀਤੇ ਨੇ ਡੇਢ ਹੋਇਆ, 1.5।
ਜੀ,
ਮੈਂ ਕਹਿਣ ਦਾ ਭਾਵ ਹੈ ਕਿ ਲੇਖਕ ਨੂੰ ਸਤਿਕਾਰ ਕਰੋ, ਸਨਮਾਨ ਕਰੋ। ਬਾਈ ਕਾਹਨ ਸਿੰਘ ਨਾਭਾ ਦੀ ਜਿਹੜੀ ਅਨੋਖਾ ਸ਼ਬਦ ਨੇ, ਉਸ ਦੀ ਵਰਤੋਂ ਹਰ ਥਾਂ ਤੇ ਹੋਣ ਦੀ ਲੋੜ ਹੈ, ਜੋ ਨਹੀਂ ਹੁੰਦੇ ਜੀ। ਇਸ ਲਈ ਬਹੁਤ ਵੱਡੇ ਪੱਧਰ ਤੇ ਕੰਮ ਹੋਣ ਦੀ ਲੋੜ ਹੈ। ਭਾਵੇਂ ਉਹ ਲੱਚਰ ਗਾਣਾ ਨੂੰ ਖਤਮ ਕਰਕੇ ਉਸ ਸੱਭਿਆਚਾਰ ਨੂੰ ਖਤਮ ਕਰ ਦਿਓ। ਲੱਚਰ ਗਾਣਾ ਜਿੱਥੇ ਔਰਤ ਨੂੰ ਕਮਜ਼ੋਰ ਬਣਾ ਕੇ ਦਰਸਾਉਂਦੇ, ਉਹ ਗਾਣੇ ਦੀ ਪਰੰਪਰਾ ਨੂੰ ਖਤਮ ਕਰਕੇ ਇਹੋ ਜਿਹਾ ਗਾਣਾ ਦੀ ਪਰੰਪਰਾ ਸ਼ੁਰੂ ਕਰ ਦਿਓ ਤਾਂ ਕਿ ਬੱਚੇ ਉਹ ਗਾਣਾ ਸੁਣਨ, ਉਹੀ ਗਾਣਾ ਗਾਣ ਤੇ ਪਰੰਪਰਾ ਸ਼ੁਰੂ ਹੋ ਸਕਦੀ ਹੈ।
ਜੀ
ਇਹ ਸਰਕਾਰ ਕਰ ਸਕਦੀ ਹੈ।
ਜੀ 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 ਬਿਲਕੁਲ। ਪ੍ਰੋਫੈਸਰ ਸਾਹਿਬ, ਕਿਸ ਤਰੀਕੇ ਨਾਲ ਕਰ ਸਕਦੀ ਹੈ ਸਰਕਾਰ? ਲੱਚਰ ਗਾਣਿਆਂ ਤੇ ਕਿਸ ਤਰ੍ਹਾਂ ਨਾਲ ਕੰਟਰੋਲ ਕੀਤਾ ਜਾ ਸਕਦਾ ਹੈ?
ਜੀ ਬਿਲਕੁਲ, ਮੈਂ ਪਿਛਲੇ ਮਹੀਨੇ ਇੱਕ ਹਾਈ ਕੋਰਟ ਦੇ ਵਿੱਚ ਇੱਕ ਜਨਹਿਤ ਯਾਚਿਕਾ ਵੀ ਦਰਜ ਕੀਤੀ ਹੈ।
ਜੀ
ਇਹਦੇ ਵਿੱਚ ਮੈਂ ਮੰਗ ਕੀਤੀ ਹੈ ਕਿ ਸਟੇਟ ਪੱਧਰ ਤੇ ਇੱਕ ਇਹੋ ਜਿਹਾ ਸੈਂਸਰ ਬੋਰਡ ਹੋਣਾ ਚਾਹੀਦਾ ਜਿੱਥੇ ਔਰਤ ਨੂੰ ਕਮਜ਼ੋਰ ਦਰਸਾਉਣ ਵਾਲੀ ਗਾਣਾ ਨਹੀਂ ਹੋਣਾ ਚਾਹੀਦੀ। ਜਿਵੇਂ ਚੰਡੀਗੜ੍ਹ ਵਿੱਚ ਕੁੜੀ ਮਿਲੀ ਚਾਕਲੇਟ ਵਰਗੀ, ਲੱਖ ਕੁੜੀ ਦਾ, 28 ਕੁੜੀ ਦਾ, ਜਿੱਥੇ ਔਰਤ ਨੂੰ ਤੁਸੀਂ ਇੱਕ ਖਾਣ ਵਾਲੀ ਚੀਜ਼ ਬਣਾ ਕੇ ਰੱਖੇ ਹੋਇਆ ਹੈ।
ਜੀ ਜੀ ਔਰ ਇਹ ਹਾਦਸੇ ਵੀ ਦੋ ਸਾਹਮਣੇ ਆਏ ਹੈ, ਮੌੜ ਵਾਲਾ।
ਇਹੋ ਜੀ ਜੀ, ਕੁਲਵਿੰਦਰ ਕੌਰ ਦੀ ਮੌਤ ਹੋਇਆ ਜਿੱਥੇ 3 ਮਹੀਨੇ ਦੀ ਗਰਭਵਤੀ, ਉਹ 11 ਵਜੇ ਉਹ ਨੱਚ ਰਹੀ ਸੀ।
ਜੀ ਜੀ
11 ਵਜੇ ਨੱਚਣਾ ਹੀ ਗਲਤ ਸੱਭਿਆਚਾਰ ਹੈ, ਜੋ ਮਾਨਯੋਗ ਸੁਪਰੀਮ ਕੋਰਟ ਦੀ ਹਿਦਾਇਤ ਹੈ ਕਿ 10 ਵਜੇ ਤੱਕ ਹੀ ਤੁਸੀਂ ਐਂਪਲੀਫਾਇਰ ਚਲਾ ਸਕਦੇ ਹੋ।
ਹੂੰ ਹੂੰ
11 ਵਜੇ ਐਂਪਲੀਫਾਇਰ ਚੱਲ ਰਹੇ ਸੀ, ਕੁੜੀ ਨੱਚ ਰਹੀ ਸੀ, ਉਸ ਵਕਤ ਗੋਲੀ ਲੱਗੀ, ਉਹ ਕੁਲਵਿੰਦਰ ਕੌਰ ਦੀ ਮੌਤ ਹੋਇਆ ਸਟੇਜ ਤੇ। ਇਹੋ ਜਿਹਾ ਸੱਭਿਆਚਾਰ ਪੰਜਾਬੀ ਸੱਭਿਆਚਾਰ ਨਹੀਂ ਹੈ। ਇਹ ਬਣਾਇਆ ਗਿਆ ਹੈ ਜੋ ਪੰਜਾਬੀ ਸੱਭਿਆਚਾਰ ਨੂੰ ਕਤਲ ਕਰਨ ਲਈ, ਇਸ ਨੂੰ ਮੁੜ ਲਾਉਣ ਲਈ, ਪੰਜਾਬੀ ਅਮੀਰ ਸੱਭਿਆਚਾਰ ਨੂੰ ਮੁੜ ਲਾਉਣ ਲਈ ਸਰਕਾਰ ਇਹੋ ਜਿਹਾ ਨੀਤੀ, ਸੈਂਸਰ ਬੋਰਡ ਬਣਾ ਸਕਦੀ ਹੈ, ਬਣਾਉਣ ਦੀ ਲੋੜ ਹੈ। ਭਾਸ਼ਾ ਸਾਡੀ ਵਿਰਾਸਤ ਦੀ ਬੁਨਿਆਦ ਹੈ। ਜੇਕਰ ਤੁਸੀਂ ਬੁਨਿਆਦ ਨੂੰ ਹੀ ਧਿਆਨ ਨਹੀਂ ਦਿੰਦੇ ਤੇ ਤੁਹਾਡੀ ਇਮਾਰਤ ਸੁੰਦਰ ਨਹੀਂ ਹੋ ਸਕਦੀ। ਇਸ ਲਈ ਮੈਂ ਬਹੁਤ ਹੀ ਨਿਮਰਤਾ ਨਾਲ ਸਾਰੇ ਪਾਰਟੀ ਨੇਤਾ ਨੂੰ ਬੇਨਤੀ ਕਰਦਾ ਹਾਂ ਕਿ ਤੁਹਾਡੀ ਚੁਣਾਵ ਮੈਨੀਫੈਸਟੋ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਿਤ ਕਰਨ ਦੀ ਨੀਤੀ ਅਪਣਾਓ। ਦੱਸੋ ਲੋਕਾਂ ਨੂੰ ਤੁਸੀਂ ਪੰਜਾਬੀ ਭਾਸ਼ਾ ਲਈ ਇਹ ਕੰਮ ਕਰੋਗੇ, ਹਰੇਕ ਪਿੰਡ ਦੇ ਵਿੱਚ ਲਾਇਬ੍ਰੇਰੀ ਖੋਲੋਗੇ ਤਾਂ ਕਿ ਪੰਜਾਬੀ ਸੱਭਿਆਚਾਰ ਲੋਕ ਪੜ੍ਹਨ, ਪਿੰਡ ਦੇ ਵਿੱਚ ਵੀ ਉਹਨਾਂ ਨੂੰ ਉੱਥੇ ਤੱਕ ਪਹੁੰਚ ਜਾਵੇ। ਇਹੋ ਜਿਹਾ ਜੇਕਰ ਕੋਈ ਪਾਰਟੀ ਅੱਗੇ ਆ ਕੇ ਨੀਤੀ ਬਣਾਏਗਾ ਭਾਸ਼ਾ ਬਾਰੇ, ਮੈਨੂੰ ਲੱਗਦਾ ਉਹ ਪਾਰਟੀ ਜਿੱਤ ਵੀ ਸਕਦੀ ਹੈ, ਕਿਉਂਕਿ ਭਾਸ਼ਾ ਬਹੁਤ ਹੀ ਦਿਲ ਨਾਲ ਜੁੜੀ ਹੈ, ਮਾਂ ਕੀ ਭਾਸ਼ਾ ਹੈ। ਮੈਨੀਫੈਸਟੋ ਦੇ ਵਿੱਚ ਤੁਸੀਂ ਭਾਸ਼ਾ ਲਈ ਕੀ ਕਰੋਗੇ ਇਹ ਲਿਖ ਵੀ ਸਕਦੇ।
ਬਹੁਤ ਬਹੁਤ ਧੰਨਵਾਦ ਪ੍ਰੋਫੈਸਰ ਸਾਹਿਬ। ਸੋ ਬਹੁਤ ਵੱਡੀ ਗੱਲ ਕੀਤੀ ਹੈ ਪ੍ਰੋਫੈਸਰ ਸਾਹਿਬ ਨੇ ਕਿ ਜੇ ਕੋਈ ਵੀ ਪਾਰਟੀ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਭਾਸ਼ਾ ਦੇ ਆਧਾਰ ਤੇ ਭਾਸ਼ਾ ਦੇ ਲਈ ਕੋਈ ਕੰਮ ਕਰੇਗੀ ਤਾਂ ਉਹ ਪਾਰਟੀ ਜਿੱਤ ਵੀ ਸਕਦੀ ਹੈ।
ਜੀ ਜੀ।
ਹਾਲਾਂਕਿ ਸੁਪਰੀਮ ਕੋਰਟ ਨੇ ਹੁਣੇ-ਹੁਣੇ ਆਦੇਸ਼ ਸੁਣਾਏ ਨੇ ਕਿ ਧਰਮ, ਭਾਸ਼ਾ ਜਾਂ ਜਾਤੀ ਦੇ ਆਧਾਰ ਤੇ ਕੋਈ ਵੀ ਸਿਆਸੀ ਪਾਰਟੀ ਵੋਟ ਨਹੀਂ ਮੰਗ ਸਕਦੀ, ਪਰ ਚੋਣ ਮੈਨੀਫੈਸਟੋ ਦੇ ਵਿੱਚ ਆਪਣੀ ਕੋਈ ਨਵੀਂ ਨੀਤੀ ਜ਼ਰੂਰ ਲਿਆ ਸਕਦੀ ਹੈ। ਕੈਮਰਾਮੈਨ ਗੁੰਜੀਤ ਦੇ ਨਾਲ ਹਰਸ਼ਰਨ ਕੌਰ, ABP Sanjha, Chandigarh.